ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਪਰਿਵਾਰ ਛੋਟਾ ਜਿਹਾ ਸੀ। ਮੇਰੇ ਦਾਦਾ, ਜਿਨ੍ਹਾਂ ਦੀ ਉਮਰ ਹੁਣ 58 ਸਾਲ ਸੀ, ਮੇਰੀ ਮਾਂ ਜੋ 36 ਸਾਲ ਦੀ ਸੀ, ਮੇਰਾ ਵੱਡਾ ਭਰਾ ਜੋ 24 ਸਾਲ ਦਾ ਸੀ ਤੇ ਲੁਧਿਆਣੇ ਵਿੱਚ ਨੌਕਰੀ ਕਰਦਾ ਸੀ, ਤੇ ਮੈਂ 21 ਸਾਲ ਦੀ ਰੁਪਿੰਦਰ। ਮੇਰੀ ਬੀਜੀ ਦੀ ਮੌਤ 12 ਸਾਲ ਪਹਿਲਾਂ ਹੋ ਗਈ ਸੀ। ਉਹ ਇੱਕ ਹਾਦਸੇ ਵਿੱਚ ਚਲੀ ਗਈ ਸੀ। ਉਹਦੇ ਬਾਅਦ ਦਾਦਾ ਇਕੱਲੇ ਰਹਿ ਗਏ ਸਨ। ਮੇਰੇ ਪਿਓ ਵੀ ਸਾਨੂੰ ਛੱਡ ਕੇ ਚਲੇ ਗਏ ਸਨ। ਮੈਂ ਉਦੋਂ ਸਿਰਫ 8 ਸਾਲਾਂ ਦੀ ਸੀ ਜਦ ਉਹ ਇੱਕ ਲੰਬੀ ਬਿਮਾਰੀ ਮੰਜੇ 'ਤੇ ਹੀ ਪਏ ਸੀ ਤੇ ਬਸ ਉਸ ਤੋਂ ਬਾਅਦ ਉਹ ਠੀਕ ਨਾ ਹੋ ਸਕੇ। ਮੇਰੇ ਦਾਦਾ ਦਾ ਨਾਮ ਬਲਵੰਤ ਸੀ। ਉਹ ਲੰਮੇ ਚੌੜੇ ਤੇ ਉਮਰ ਦੇ ਮੁਤਾਬਕ ਕਾਫੀ ਤੰਦਰੁਸਤ ਸੀ। ਉਹਨਾਂ ਦੀਆਂ ਭੂਰੀਆਂ ਅੱਖਾਂ ਵਿੱਚ ਇੱਕ ਅਜੀਬ ਹੀ ਡੂੰਘਾਈ ਸੀ। ਉਹਦੀ ਆਵਾਜ਼ ਵਿੱਚ ਬੇਕਮਾਲ ਆਕਰਸ਼ਣ ਸੀ। ਲੋਕ ਕਹਿੰਦੇ ਸੀ ਕਿ ਉਹ ਨੌਜਵਾਨੀ ਵਿੱਚੋਂ ਬੜੇ ਸੋਹਣੇ ਹੋਣਗੇ। ਮਾਂ ਦਾ ਨਾਂ ਸੀ ਸੁਖਵਿੰਦਰ ਕੌਰ। ਉਹ ਬਹੁਤ ਹੀ ਸੋਹਣੀ ਸੀ। ਚਿੱਟਾ ਰੰਗ, ਲੰਮੇ ਕਾਲੇ ਵਾਲ ਤੇ ਇੱਕ ਮੁਸਕਾਨ ਜੋ ਕਿਸੇ ਦਾ ਵੀ ਦਿਲ ਜਿੱਤ ਲਵੇ। ਉਹ ਹਮੇਸ਼ਾ ਥੋੜ੍ਹੀ ਉਦਾਸ ਰਹਿੰਦੀ ਸੀ। ਸ਼ਾਇਦ ਉਹ ਪਿਓ ਦੀ ਯਾਦ ਦਾ ਜਾਂ ਕਦੇ-ਕਦੇ ਉਸ ਦਾ ਜੀਅ ਨਹੀਂ ਲੱਗਦਾ ਸੀ ਕਿ ਕੋਈ ਹੋਰ ਵੀ ਗੱਲ ਹੋ ਸਕਦੀ ਹੈ। ਪਰ ਸੱਚ ਮੈਨੂੰ ਬਾਅਦ ਵਿੱਚ ਹੀ ਪਤਾ ਲੱਗਾ, ਜਦ ਮੈਂ ਕਾਲਜ 'ਚੋਂ ਪਹਿਲੇ ਸਾਲ ਦੀ ਪੜ੍ਹਾਈ ਕਰ ਰਹੀ ਸੀ। ਗੁਰਪ੍ਰੀਤ ਲੁਧਿਆਣੇ ਸੀ ਪਿਛਲੇ 8 ਮਹੀਨਿਆਂ ਤੋਂ, ਪਰ ਉਸ ਦੀ ਗੈਰ ਹਾਜ਼ਰੀ 'ਚੋਂ ਘਰ 'ਚੋਂ ਇੱਕ ਅਜੀਬ ਜਿਹਾ ਸੁੰਨਾਪਣ ਆ ਗਿਆ ਸੀ ਤੇ ਸ਼ਾਇਦ ਉਹੀ ਸੁੰਨਾਪਣ ਮੇਰੇ ਦਾਦਾ ਤੇ ਮਾਂ ਨੂੰ ਇੱਕ ਦੂਜੇ ਦੇ ਨੇੜੇ ਲੈ ਆਇਆ। ਇਹ ਗੱਲ ਪਿਛਲੇ ਸਾਲ ਦੀ ਹੈ। ਮਾਰਚ ਮਹੀਨਾ ਸੀ, ਗਰਮੀ ਆਉਣ ਲੱਗੀ ਸੀ। ਮੈਂ ਕਾਲਜ ਤੋਂ ਥੱਕ ਹਾਰ ਕੇ ਘਰ ਆਈ ਸੀ। ਉਸ ਦਿਨ ਮੇਰੀ ਇੱਕ ਕਲਾਸ ਜਲਦੀ ਹੀ ਮੁੱਕ ਗਈ। ਮੈਂ ਸੋਚਿਆ ਘਰ ਜਾ ਕੇ ਥੋੜ੍ਹਾ ਆਰਾਮ ਕਰਾਂਗੀ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਘਰ ਥੋੜ੍ਹਾ ਅਜੀਬ ਜਿਹਾ ਹੀ ਸੀ, ਕਿਉਂਕਿ ਮਾਂ ਹਮੇਸ਼ਾ ਉਹਨੂੰ ਲੌਕ ਲਾ ਕੇ ਹੀ ਰੱਖਦੀ ਸੀ। ਮੈਂ ਆਪਣੇ ਜੁੱਤੇ ਉਤਾਰੇ ਤੇ ਚੁੱਪਚਾਪ ਅੰਦਰ ਚਲੀ ਗਈ। ਘਰ 'ਚੋਂ ਬੜੀ ਚੁੱਪ ਸੀ। ਮੈਂ ਸੋਚਿਆ ਮਾਂ ਬਾਜ਼ਾਰ ਗਈ ਹੋਊਗੀ ਤੇ ਦਾਦਾ ਆਪਣੇ ਕਮਰੇ 'ਚ ਹੋਣਗੇ। ਮੈਂ ਆਪਣੇ ਰੂਮ ਵੱਲ ਵਧੀ, ਪਰ ਫਿਰ ਰਸੋਈ ਵਿੱਚੋਂ ਹੌਲੀ-ਹੌਲੀ ਹੱਸਣ ਦੀਆਂ ਆਵਾਜ਼ਾਂ ਆਈਆਂ। ਕੋਈ ਕੁਝ ਫੁੱਸ-ਫੁੱਸ ਕਰਕੇ ਬੋਲ ਰਿਹਾ ਸੀ। ਮੈਂ ਸੋਚਿਆ ਹੋ ਸਕਦਾ ਗੁਆਂਢੀ ਹੋਵੇ, ਕੋਈ ਮਾਂ ਕੋਲ ਆਇਆ ਹੋਵੇਗਾ। ਮਾਂ ਨੂੰ ਹੱਸਦੇ ਹੋਏ ਮੈਂ ਬਹੁਤ ਦਿਨਾਂ ਬਾਅਦ ਸੁਣਿਆ ਸੀ, ਤਾਂ ਦਿਲ 'ਚੋਂ ਅਜੀਬ ਜਿਹਾ ਜਾਣਨ ਦੀ ਖੁਆਇਸ਼ ਜਾਗੀ। ਮੈਂ ਹੌਲੀ-ਹੌਲੀ ਰਸੋਈ ਵੱਲ ਵਧ ਗਈ। ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਮੈਂ ਅੰਦਰ ਝਾਕ ਕੇ ਦੇਖਿਆ। ਜੋ ਮੈਂ ਵੇਖਿਆ, ਉਹ ਮੇਰੇ ਲਈ ਝਟਕੇ ਵਾਂਗ ਸੀ। ਮਾਂ ਰਸੋਈ 'ਚੋਂ ਖੜ੍ਹੀ ਸੀ। ਉਹ ਚਾਹ ਬਣਾ ਰਹੀ ਸੀ। ਉਹਦੇ ਹੱਥ 'ਚੋਂ ਇੱਕ ਕੱਪ ਸੀ। ਉਹਦੇ ਬਿਲਕੁਲ ਪਿੱਛੇ ਮੇਰਾ ਦਾਦਾ ਖੜ੍ਹੇ ਸੀ। ਉਹਦੀਆਂ ਬਾਹਾਂ ਮਾਂ ਦੀ ਕਮਰ 'ਤੇ ਸਨ ਤੇ ਉਹ ਹੌਲੀ-ਹੌਲੀ ਉਹਦੇ ਕੰਨ 'ਚ ਕੁਝ ਕਹਿ ਰਹੇ ਸੀ। ਮਾਂ ਹੱਸ ਰਹੀ ਸੀ। ਉਹਦੀਆਂ ਅੱਖਾਂ 'ਚੋਂ ਇੱਕ ਅਜੀਬ ਜਿਹੀ ਚਮਕ ਸੀ, ਜੋ ਮੈਂ ਪਹਿਲਾਂ ਕਦੇ ਨਹੀਂ ਵੇਖੀ ਸੀ। ਦਾਦਾ ਦਾ ਚਿਹਰਾ ਮਾਂ ਦੇ ਮੋਢੇ ਦੇ ਕੋਲ ਸੀ ਤੇ ਉਹ ਹੌਲੀ-ਹੌਲੀ ਉਹਦੀ ਗਰਦਨ ਕੋਲ ਆਪਣੀ ਨੱਕ ਲੈ ਕੇ ਗਏ। ਮਾਂ ਨੇ ਹੌਲੀ-ਹੌਲੀ ਅੱਖਾਂ ਬੰਦ ਕਰ ਲਈਆਂ, ਜਿਵੇਂ ਉਹ ਪਲ ਨੂੰ ਮਹਿਸੂਸ ਕਰ ਰਹੀ ਹੋਵੇ। ਇਹ ਸਭ ਕੁਝ ਇੰਨਾ ਅਜੀਬ ਸੀ ਕਿ ਮੈਂ ਸਮਝ ਨਾ ਸਕੀ ਕਿ ਇਹ ਹੋ ਕੀ ਰਿਹਾ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਚੁੱਪਚਾਪ ਪਿੱਛੇ ਮੁੜੀ ਤੇ ਆਪਣੇ ਰੂਮ 'ਚ ਆ ਕੇ ਪੈ ਗਈ ਤੇ ਸਵਾਲਾਂ ਦੀ ਹਨੇਰੀ ਮੇਰੇ ਅੰਦਰ ਚੱਲ ਰਹੀ ਸੀ। ਕੀ ਮੈਂ ਜੋ ਦੇਖਿਆ ਉਹ ਸੱਚ ਸੀ? ਮੈਂ ਸੋਚਿਆ ਸ਼ਾਇਦ ਮੈਂ ਗਲਤ ਸਮਝ ਰਹੀ ਹਾਂ, ਸ਼ਾਇਦ ਉਹ ਸਿਰਫ਼ ਹਾਸਾ ਮਜ਼ਾਕ ਕਰ ਰਹੇ ਹੋਣਗੇ। ਪਰ ਦਿਲ ਮੰਨਣ ਨੂੰ ਤਿਆਰ ਨਹੀਂ ਸੀ। ਮੈਂ ਆਪਣੇ ਆਪ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਸੋਚਿਆ ਸ਼ਾਇਦ ਇਹ ਸਿਰਫ਼ ਇੱਕ ਵਾਰੀ ਵਾਪਰਿਆ ਹੋਵੇਗਾ। ਪਰ ਫਿਰ ਵੀ ਦਿਲ 'ਚ ਇੱਕ ਸ਼ੱਕ ਜਿਹਾ ਪੈਦਾ ਹੋ ਗਿਆ। ਉਸ ਦਿਨ ਤੋਂ ਬਾਅਦ ਮੈਂ ਦਾਦਾ ਤੇ ਮਾਂ ਦੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕੁਝ ਦਿਨ ਤੱਕ ਮੈਂ ਵੇਖਿਆ ਕਿ ਸਭ ਕੁਝ ਆਮ ਜਿਹਾ ਸੀ। ਮਾਂ ਸਵੇਰੇ ਉੱਠਦੀ, ਖਾਣਾ ਬਣਾਉਂਦੀ, ਦਾਦਾ ਨੂੰ ਚਾਹ ਦਿੰਦੀ ਤੇ ਦਾਦਾ ਜੀ ਅਖ਼ਬਾਰ ਪੜ੍ਹਦੇ ਰਹਿੰਦੇ ਸੀ। ਮਾਂ ਘਰ ਦੇ ਕੰਮ ਕਰਦੀ ਰਹਿੰਦੀ, ਪਰ ਸਭ ਕੁਝ ਤਾਂ ਬਦਲ ਗਿਆ ਸੀ। ਦਾਦਾ ਦੀਆਂ ਅੱਖਾਂ 'ਚ ਇੱਕ ਚਮਕ ਜਿਹੀ ਆ ਗਈ ਸੀ, ਜੋ ਪਹਿਲਾਂ ਨਹੀਂ ਸੀ। ਉਹ ਮਾਂ ਨਾਲ ਗੱਲਾਂ ਕਰਦੇ ਹੋਏ ਹੋਰ ਜ਼ਿਆਦਾ ਮੁਸਕਰਾਉਂਦੇ ਸਨ। ਮਾਂ ਵੀ ਪਹਿਲਾਂ ਤੋਂ ਵੱਧ ਖੁਸ਼ ਲੱਗਣ ਲੱਗੀ ਸੀ। ਉਹ ਹੌਲੀ-ਹੌਲੀ ਗੁਣਗੁਣਾਉਂਦੀ ਰਹਿੰਦੀ, ਆਪਣੇ ਵਾਲ ਸਵਾਰਦੀ ਤੇ ਕਦੇ-ਕਦੇ ਦਾਦਾ ਵੱਲ ਵੇਖ ਕੇ ਮੁਸਕਰਾ ਦਿੰਦੀ ਸੀ। ਇਹ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਸਨ, ਪਰ ਮੇਰੇ ਸ਼ੱਕ ਨੂੰ ਹੋਰ ਵੀ ਵਧਾ ਰਹੀਆਂ ਸਨ। ਇੱਕ ਸ਼ਾਮ ਮੈਂ ਆਪਣੇ ਰੂਮ 'ਚ ਬੈਠੀ ਕਿਤਾਬ ਪੜ੍ਹ ਰਹੀ ਸੀ। ਮਾਂ ਨੇ ਕਿਹਾ ਕਿ ਉਹ ਗੁਆਂਢ 'ਚੋਂ ਕਿਸੇ ਕੋਲ ਜਾ ਰਹੀ ਆ ਤੇ ਦਾਦਾ ਆਪਣੇ ਕਮਰੇ 'ਚ ਸੀ। ਮੈਂ ਸੋਚਿਆ ਥੋੜ੍ਹਾ ਟੀਵੀ ਹੀ ਵੇਖ ਲਵਾਂ। ਮੈਂ ਹਾਲ ਵਿੱਚ ਗਈ, ਪਰ ਫਿਰ ਮੈਨੂੰ ਮਾਂ ਦੀਆਂ ਚੱਪਲਾਂ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਸੋਚਿਆ ਉਹ ਜਲਦੀ ਮੁੜ ਆਈ ਹੋਵੇਗੀ। ਮੈਂ ਟੀਵੀ ਦੀ ਆਵਾਜ਼ ਘੱਟ ਕਰੀ ਤੇ ਚੁੱਪਚਾਪ ਵੇਖਣ ਦੀ ਕੋਸ਼ਿਸ਼ ਕੀਤੀ। ਮਾਂ ਹਾਲ 'ਚੋਂ ਨਹੀਂ ਸੀ। ਮੈਂ ਵੇਖਿਆ ਕਿ ਉਹ ਦਾਦਾ ਦੇ ਰੂਮ ਦਾ ਦਰਵਾਜ਼ਾ ਹੌਲੀ ਜਿਹੀ ਖੁੱਲ੍ਹਾ। ਮੈਂ ਚੁੱਪਚਾਪ ਉੱਥੋਂ ਤੱਕ ਗਈ। ਅੰਦਰੋਂ ਮਾਂ ਦੀ ਹੌਲੀ ਆਵਾਜ਼ ਆਈ, "ਬਲਵੰਤ ਜੀ, ਕੋਈ ਦੇਖ ਲਵੇਗਾ ਤਾਂ ਕੀ ਸੋਚੇਗਾ?" ਦਾਦਾ ਹੱਸਦੇ ਹੋਏ ਕਹਿੰਦੇ ਸਨ, "ਸੁਖਵਿੰਦਰ, ਰੁਪਿੰਦਰ ਉੱਤੇ ਆ ਤੇ ਬਾਹਰ ਕੋਈ ਨਹੀਂ, ਚਿੰਤਾ ਨਾ ਕਰ, ਤੂੰ ਬਸ ਨਜ਼ਾਰੇ ਲੈ।" ਮੈਂ ਦਰਵਾਜ਼ੇ ਦੀ ਝਿਰੀ 'ਚੋਂ ਝਾਤ ਮਾਰ ਕੇ ਮਾਂ ਤੇ ਦਾਦਾ ਨੂੰ ਦੇਖ ਰਹੀ ਸੀ। ਮਾਂ ਬੈਠੀ ਸੀ, ਦਾਦਾ ਦਾ ਹੱਥ ਮਾਂ ਦੇ ਮੋਢੇ ਤੇ, ਤੇ ਉਹ ਹੌਲੀ-ਹੌਲੀ ਉਹਦੇ ਵਾਲਾਂ ਨੂੰ ਸਰਸਰਾ ਰਹੇ ਸਨ। ਮਾਂ ਦਾ ਚਿਹਰਾ ਥੋੜ੍ਹਾ ਲਾਲ ਜਿਹਾ ਸੀ। ਉਹ ਦਾਦਾ ਵੱਲ ਵੇਖ ਕੇ ਹੌਲੀ-ਹੌਲੀ ਮੁਸਕਰਾ ਰਹੀ ਸੀ। ਫਿਰ ਦਾਦਾ ਆਪਣਾ ਚਿਹਰਾ ਤੇ ਮਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਦੋਵਾਂ ਦੇ ਵਿਚਕਾਰ ਉਹ ਪਲ ਅਜਿਹਾ ਸੀ ਜੋ ਮੇਰੇ ਲਈ ਸਮਝਣਾ ਥੋੜ੍ਹਾ ਔਖਾ ਸੀ। ਮੈਂ ਚੁੱਪਚਾਪ ਪਿੱਛੇ ਮੁੜ ਗਈ ਤੇ ਆਪਣੇ ਰੂਮ 'ਚ ਆ ਗਈ। ਮੇਰਾ ਦਿਮਾਗ ਸੁੰਨ ਹੋ ਗਿਆ ਸੀ। ਕੁਝ ਦਿਨਾਂ ਬਾਅਦ ਇੱਕ ਰਾਤ ਮੈਂ ਦੇਰ ਤੱਕ ਪੜ੍ਹਾਈ ਕਰ ਰਹੀ ਸੀ, ਲਗਭਗ 1:30 ਵਜੇ ਹੋਣਗੇ। ਮੈਂ ਸੋਚਿਆ ਪਾਣੀ ਪੀ ਕੇ ਸੌਂ ਜਾਂਦੀ ਹਾਂ। ਮੈਂ ਆਪਣੇ ਰੂਮ 'ਚੋਂ ਨਿਕਲ ਕੇ ਰਸੋਈ ਵੱਲ ਵਧੀ, ਪਰ ਅਚਾਨਕ ਵੇਖਿਆ ਕਿ ਦਾਦਾ ਆਪਣੇ ਕਮਰੇ ਤੋਂ ਨਿਕਲ ਕੇ ਮਾਂ ਦੇ ਰੂਮ ਵੱਲ ਚੁੱਪਚਾਪ ਪੈਰ ਰੱਖ ਰਹੇ ਸਨ, ਜਿਵੇਂ ਕਿਸੇ ਨੂੰ ਪਤਾ ਨਾ ਲੱਗੇ। ਮਾਂ ਦਾ ਕਮਰਾ ਉੱਪਰ ਸੀ ਤੇ ਦਾਦਾ ਦਾ ਨੀਚੇ ਸੀ। ਮੈਂ ਸੋਚਿਆ ਸ਼ਾਇਦ ਕਿਸੇ ਕੰਮ ਲਈ ਜਾ ਰਹੇ ਹੋਣਗੇ, ਪਰ ਫਿਰ ਵੇਖਿਆ ਕਿ ਮਾਂ ਦੇ ਰੂਮ ਦਾ ਦਰਵਾਜ਼ਾ ਹੌਲੀ ਜਿਹੀ ਖੁੱਲ੍ਹਾ ਤੇ ਦਾਦਾ ਅੰਦਰ ਚਲੇ ਗਏ ਤੇ ਦਰਵਾਜ਼ਾ ਬੰਦ ਹੋ ਗਿਆ। ਮੈਂ ਉੱਥੇ ਹੀ ਪੌੜੀਆਂ ਉੱਤੇ ਖੜ੍ਹੀ ਰਹਿ ਗਈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਹੌਸਲਾ ਕਰਕੇ ਹੌਲੀ-ਹੌਲੀ ਮਾਂ ਦੇ ਕਮਰੇ ਦੇ ਦਰਵਾਜ਼ੇ ਕੋਲ ਗਈ ਤੇ ਹੇਠਾਂ ਤੋਂ ਹੌਲੀ ਜਿਹੀ ਰੌਸ਼ਨੀ ਵੀ ਆ ਰਹੀ ਸੀ। ਮੈਂ ਆਪਣੇ ਕੰਨ ਦਰਵਾਜ਼ੇ ਨਾਲ ਲਾ ਲਏ। ਉੱਥੇ ਹੌਲੀ-ਹੌਲੀ ਗੱਲਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮਾਂ ਕਹਿ ਰਹੀ ਸੀ ਕਿ ਬਲਵੰਤ ਜੀ, ਜੇ ਰੁਪਿੰਦਰ ਨੂੰ ਪਤਾ ਲੱਗ ਗਿਆ ਤਾਂ ਕੀ ਹੋਵੇਗਾ? ਤੇ ਦਾਦਾ ਹੱਸਦੇ ਹੋਏ ਕਹਿ ਰਹੇ ਸਨ, ਸੁਖਵਿੰਦਰ, ਉਹ ਤਾਂ ਸੌਂ ਰਹੀ ਆ, ਉਹਨੂੰ ਕੁਝ ਨਹੀਂ ਪਤਾ ਲੱਗੇਗਾ। ਫਿਰ ਕੁਝ ਪਲਾਂ ਲਈ ਚੁੱਪੀ ਛਾ ਗਈ। ਫਿਰ ਕੁਝ ਅਜਿਹੀਆਂ ਆਵਾਜ਼ਾਂ ਆਈਆਂ ਜੋ ਮੇਰੇ ਲਈ ਸਮਝਣਾ ਔਖਾ ਨਹੀਂ ਸੀ। ਬਿਸਤਰ ਦੀ ਹੌਲੀ-ਹੌਲੀ ਕੜਕ, ਕੋਈ ਚੀਜ਼ ਡਿੱਗਣ ਦੀ ਆਵਾਜ਼ ਤੇ ਮਾਂ ਦੀਆਂ ਹੌਲੀ-ਹੌਲੀ ਸਾਹਾਂ ਦੀ ਆਵਾਜ਼ ਬਾਹਰ ਤੱਕ ਆ ਰਹੀ ਸੀ, ਜਿਵੇਂ ਦੋਵੇਂ ਇੱਕ ਦੂਜੇ ਦੇ ਬਹੁਤ ਨੇੜੇ ਹੋਣ। ਮੈਂ ਉੱਥੋਂ ਭੱਜ ਕੇ ਆਪਣੇ ਰੂਮ 'ਚ ਆ ਗਈ। ਦਰਵਾਜ਼ਾ ਬੰਦ ਕਰਕੇ ਬਿਸਤਰ 'ਤੇ ਲੇਟ ਗਈ। ਮੇਰੀਆਂ ਸਾਹਾਂ ਤੇਜ਼ ਹੋ ਰਹੀਆਂ ਸੀ, ਸਰੀਰ ਕੰਬ ਰਿਹਾ ਸੀ। ਇਹ ਕੀ ਸੀ? ਮੇਰੀਆਂ ਅੱਖਾਂ ਅੱਗੇ ਰਸੋਈ ਵਾਲਾ ਪਲ, ਹਾਲ ਵਾਲੀ ਨਜ਼ਦੀਕੀ ਤੇ ਇਹ ਰਾਤ ਦਾ ਸੰਨਾਟਾ, ਸਭ ਕੁਝ ਘੁੰਮ ਰਿਹਾ ਸੀ। ਮੈਂ ਸੌਂ ਨਾ ਸਕੀ। ਮੇਰੇ ਦਿਲ 'ਚੋਂ ਗੁੱਸਾ ਵੀ ਸੀ ਤੇ ਸ਼ਰਮ ਵੀ ਸੀ, ਪਰ ਨਾਲ ਹੀ ਇੱਕ ਅਜੀਬ ਜਿਹਾ ਖਿਚਾਅ ਵੀ ਸੀ। ਮੈਂ ਸਮਝ ਨਾ ਸਕੀ ਕਿ ਮੇਰੇ ਨਾਲ ਕੀ ਹੋ ਰਿਹਾ। ਅਗਲੇ ਦਿਨ ਮੈਂ ਕਾਲਜ ਗਈ, ਪਰ ਮੇਰਾ ਮਨ ਉੱਥੇ ਨਹੀਂ ਲੱਗ ਰਿਹਾ ਸੀ। ਮੇਰੇ ਦੋਸਤ ਪੁੱਛਦੇ ਰਹੇ, ਤੂੰ ਉਦਾਸ ਕਿਉਂ ਏਂ? ਪਰ ਮੈਂ ਕਿਸੇ ਨੂੰ ਕੁਝ ਨਾ ਦੱਸਿਆ। ਮੇਰਾ ਦਿਮਾਗ ਸਿਰਫ਼ ਇੱਕ ਹੀ ਗੱਲ ਵਿੱਚ ਫਸਿਆ ਹੋਇਆ ਸੀ ਕਿ ਹੁਣ ਕੀ ਕਰਾਂ, ਮਾਂ ਨੂੰ ਪੁੱਛਾਂ ਜਾਂ ਦਾਦਾ ਨੂੰ? ਪਰ ਮੇਰੇ ਵਿੱਚ ਹੌਸਲਾ ਨਹੀਂ ਸੀ। ਫਿਰ ਇੱਕ ਅਜੀਬ ਜਿਹਾ ਪਲ ਆਇਆ। ਜਦ ਵੀ ਮੈਂ ਉਹ ਰਾਤ ਯਾਦ ਕਰਦੀ, ਮੇਰੇ ਸਰੀਰ 'ਚੋਂ ਇੱਕ ਗਰਮੀ ਜਿਹੀ ਦੀ ਲਹਿਰ ਦੌੜ ਜਾਂਦੀ ਸੀ। ਮੇਰੇ ਮਨ 'ਚੋਂ ਥੋੜ੍ਹੇ ਗਲਤ ਖਿਆਲ ਆਉਣ ਲੱਗ ਪਏ। ਮੈਂ ਸੋਚਣ ਲੱਗੀ ਕਿ ਕੀ ਇਹ ਗਲਤ ਹੈ? ਕੀ ਹਰੇਕ ਨੂੰ ਪਿਆਰ ਤੇ ਨੇੜਤਾ ਦੀ ਲੋੜ ਨਹੀਂ ਹੁੰਦੀ? ਫਿਰ ਮੇਰੇ ਮਨ 'ਚ ਇੱਕ ਹੋਰ ਖ਼ਤਰਨਾਕ ਖਿਆਲ ਆਇਆ, ਕੀ ਮੈਨੂੰ ਵੀ ਕਿਸੇ ਦੀ ਲੋੜ ਹੈ? ਮੈਂ ਆਪਣੇ ਦੋਸਤ ਦਲਵੀਰ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਹ ਕਾਲਜ ਵਿੱਚ ਮੈਨੂੰ ਅਕਸਰ ਮਿਲਦਾ ਤੇ ਗੱਲਾਂ ਕਰਦਾ। ਉਹਦੀਆਂ ਅੱਖਾਂ ਵਿੱਚ ਵੀ ਉਹੀ ਚਮਕ ਸੀ ਜੋ ਦਾਦਾ ਦੀਆਂ ਮੈਂ ਅੱਖਾਂ ਵਿੱਚ ਵੇਖੀ ਸੀ। ਉਹ ਹੱਸਦਾ ਸੀ ਤਾਂ ਮਸ਼ਕਰੀਆਂ ਕਰਦਾ ਸੀ ਤੇ ਕਦੇ-ਕਦੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕਰਦਾ ਸੀ। ਪਹਿਲਾਂ ਮੈਂ ਉਸ ਨੂੰ ਦੂਰ ਰੱਖਦੀ ਸੀ, ਪਰ ਹੁਣ ਮੈਂ ਉਸ ਨੂੰ ਰੋਕ ਨਹੀਂ ਰਹੀ ਸੀ। ਇੱਕ ਦਿਨ ਅਸੀਂ ਕਾਲਜ ਤੋਂ ਬਾਅਦ ਪਾਰਕ ਵਿੱਚ ਬੈਠੇ ਹੋਏ ਸੀ। ਉਹ ਮੇਰੇ ਨੇੜੇ ਆਇਆ, ਮੇਰੇ ਹੱਥ ਨੂੰ ਹੌਲੀ-ਹੌਲੀ ਛੂਹਿਆ। ਉਹਦੀਆਂ ਉਂਗਲਾਂ ਮੇਰੀ ਹਥੇਲੀ ਉੱਤੇ ਹੌਲੀ-ਹੌਲੀ ਘੁੰਮ ਰਹੀਆਂ ਸਨ ਤੇ ਮੇਰੇ ਸਰੀਰ ਵਿੱਚ ਇੱਕ ਅਜੀਬ ਜਿਹਾ ਕੰਬਣ ਹੋਇਆ। ਉਸਨੇ ਹੌਲੀ ਨਾਲ ਮੇਰੇ ਕੰਨ ਵਿੱਚ ਕਿਹਾ, ਰੁਪਿੰਦਰ, ਤੂੰ ਬਹੁਤ ਸੋਹਣੀ ਲੱਗਦੀ ਏਂ। ਮੈਂ ਕੁਝ ਨਹੀਂ ਕਿਹਾ, ਸਿਰਫ਼ ਉਹਦੀਆਂ ਅੱਖਾਂ ਵਿੱਚ ਵੇਖਦੀ ਰਹੀ। ਮੈਂ ਫਿਰ ਆਪਣੇ ਆਪ ਨੂੰ ਉਹਦੇ ਹੋਰ ਨੇੜੇ ਜਾਣ ਦਿੱਤਾ। ਉਸ ਦਿਨ ਤੋਂ ਬਾਅਦ ਦਲਵੀਰ ਤੇ ਮੇਰੇ ਵਿਚਕਾਰ ਕੁਝ ਬਦਲ ਗਿਆ ਸੀ। ਉਹ ਮੈਨੂੰ ਮੈਸੇਜ ਕਰਦਾ ਸੀ। ਅਸੀਂ ਦੇਰ ਰਾਤ ਤੱਕ ਗੱਲਾਂ ਕਰਦੇ ਸੀ।
ਅਸੀਂ ਕਾਲਜ ਤੋਂ ਬਾਅਦ ਅਕਸਰ ਮਿਲਦੇ ਰਹੇ। ਇੱਕ ਵਾਰੀ ਉਸਨੇ ਮੈਨੂੰ ਆਪਣੇ ਘਰ ਬੁਲਾਇਆ। ਉਹਦਾ ਪਰਿਵਾਰ ਘਰ ਨਹੀਂ ਸੀ। ਮੈਂ ਗਈ। ਅਸੀਂ ਉਹਦੇ ਰੂਮ ਵਿੱਚ ਹੀ ਬੈਠੇ ਹੋਏ ਸੀ। ਉਹ ਮੇਰੇ ਕੋਲ ਆਇਆ, ਮੇਰੇ ਮੋਢੇ 'ਤੇ ਹੱਥ ਰੱਖਿਆ। ਉਹਦੀਆਂ ਸਾਹਾਂ ਮੇਰੇ ਚਿਹਰੇ ਦੇ ਕੋਲ ਸਨ। ਉਸਨੇ ਹੌਲੀ ਨਾਲ ਮੇਰਾ ਗਲ ਛੂਹਿਆ ਤੇ ਮੈਂ ਉਸਨੂੰ ਰੋਕਿਆ ਨਹੀਂ। ਉਹ ਪਲ ਕੁਝ ਅਜਿਹਾ ਸੀ ਜੋ ਮੈਨੂੰ ਗਲਤ ਵੀ ਲੱਗ ਰਿਹਾ ਸੀ, ਪਰ ਨਾਲ ਹੀ ਇੱਕ ਅਜੀਬ ਜਿਹਾ ਸਕੂਨ ਵੀ ਦੇ ਰਿਹਾ ਸੀ। ਹੌਲੀ-ਹੌਲੀ ਮੈਂ ਦਲਵੀਰ ਨਾਲ ਹੋਰ ਵਕਤ ਬਿਤਾਉਣ ਲੱਗ ਪਈ। ਅਸੀਂ ਕਾਲਜ ਤੋਂ ਬਾਅਦ ਕਿਤੇ ਨਾ ਕਿਤੇ ਘੁੰਮਣ ਜਾਂਦੇ। ਉਹ ਮੈਨੂੰ ਆਪਣੇ ਦੋਸਤਾਂ ਨਾਲ ਮਿਲਾਉਂਦਾ ਤੇ ਮੈਂ ਉਹਦੀ ਦੁਨੀਆ 'ਚ ਖੋ ਜਾਂਦੀ ਸੀ। ਪਰ ਮੇਰੇ ਮਨ 'ਚੋਂ ਹਰ ਵੇਲੇ ਦਾਦਾ ਤੇ ਮਾਂ ਦੀ ਗੱਲ ਘੁੰਮਦੀ ਰਹਿੰਦੀ। ਮੈਂ ਸੋਚਦੀ ਸੀ ਕਿ ਜੇ ਉਹ ਅਜਿਹਾ ਕਰ ਸਕਦੇ ਨੇ, ਤਾਂ ਮੇਰੇ ਲਈ ਇਹ ਗਲਤ ਨਹੀਂ ਹੋਣਾ ਚਾਹੀਦਾ। ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਰਹੀ ਕਿ ਇਹ ਸਭ ਕੁਝ ਨਾਰਮਲ ਆ, ਪਰ ਅੰਦਰੋਂ ਇੱਕ ਹਿੱਸਾ ਚੀਕ ਰਿਹਾ ਸੀ ਕਿ ਮੈਂ ਗਲਤ ਰਾਹ 'ਤੇ ਚੱਲ ਪਈ ਹਾਂ। ਇੱਕ ਰਾਤ ਜਦ ਮੈਂ ਘਰ ਆਈ ਤਾਂ ਮਾਂ ਤੇ ਦਾਦਾ ਹਾਲ ਵਿੱਚ ਬੈਠੇ ਹੋਏ ਸਨ। ਮਾਂ ਦਾਦਾ ਲਈ ਚਾਹ ਬਣਾ ਰਹੀ ਸੀ ਤੇ ਦਾਦਾ ਉਸ ਨੂੰ ਤੱਕ ਕੇ ਮੁਸਕਰਾ ਰਹੇ ਸਨ। ਮੈਂ ਵੇਖਿਆ ਕਿ ਮਾਂ ਦੀ ਸਾੜ੍ਹੀ ਦਾ ਪੱਲਾ ਥੋੜ੍ਹਾ ਹੇਠਾਂ ਖਿਸਕ ਗਿਆ ਤੇ ਦਾਦਾ ਦੀ ਨਜ਼ਰ ਉੱਥੇ ਹੀ ਟਿਕੀ ਹੋਈ ਸੀ। ਮਾਂ ਨੇ ਵੀ ਜਾਣ-ਬੁੱਝ ਕੇ ਆਪਣੀ ਛਾਤੀ ਬਾਹਰ ਨੂੰ ਕੀਤੀ ਹੋਈ ਸੀ। ਦਾਦਾ ਛਾਤੀ ਵੱਲ ਦੇਖ ਕੇ ਆਪਣੇ ਬੁੱਲ੍ਹਾਂ 'ਤੇ ਜੀਭ ਮਾਰਨ ਲੱਗ ਗਿਆ। ਮਾਂ ਨੇ ਦੇਖ ਕੇ ਮੱਠਾ ਜਿਹਾ ਹਾਸਾ ਹੱਸਿਆ। ਦਾਦੇ ਨੇ ਇਸ਼ਾਰਾ ਵੀ ਕੀਤਾ ਕਿ ਤੂੰ ਮੇਰੇ ਕੋਲ ਆ ਜਾ, ਪਰ ਮਾਂ ਨੇ ਸਿਰ ਹਿਲਾ ਦਿੱਤਾ ਤੇ ਫਿਰ ਉਹਨੇ ਆਪਣੇ ਵਾਲ ਥੋੜ੍ਹੇ ਠੀਕ ਕੀਤੇ ਤੇ ਦਾਦਾ ਨੇ ਆਪਣਾ ਹੱਥ ਮਾਂ ਵੱਲ ਵਧਾਇਆ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਦੇਖ ਕੇ ਚਲੀ ਗਈ, ਪਰ ਉਹ ਨਜ਼ਾਰਾ ਮੇਰੇ ਦਿਮਾਗ 'ਚੋਂ ਨਹੀਂ ਗਿਆ। ਉਸੇ ਰਾਤ ਦਲਵੀਰ ਦਾ ਮੈਸੇਜ ਆਇਆ। ਉਸਨੇ ਲਿਖਿਆ, "ਰੁਪਿੰਦਰ, ਅੱਜ ਵੀ ਤੂੰ ਬਹੁਤ ਸੋਹਣੀ ਲੱਗ ਰਹੀ ਸੀ। ਕਾਸ਼ ਹੁਣ ਤੂੰ ਮੇਰੇ ਕੋਲ ਹੁੰਦੀ।" ਮੈਂ ਲਿਖਿਆ, "ਕਾਸ਼ ਮੈਂ ਵੀ ਤੇਰੇ ਕੋਲ ਹੁੰਦੀ।" ਉਸ ਰਾਤ ਮੈਨੂੰ ਲੱਗਿਆ ਕਿ ਮੈਂ ਅੰਦਰੋਂ ਕਿਤੇ ਬਦਲ ਰਹੀ ਹਾਂ। ਕਈ ਮਹੀਨੇ ਲੰਘ ਗਏ। ਮੈਂ ਦਲਵੀਰ ਨਾਲ ਆਪਣੀ ਰਾਹ 'ਤੇ ਚੱਲ ਰਹੀ ਸੀ ਤੇ ਦਾਦਾ ਤੇ ਮਾਂ ਆਪਣੀ ਰਾਹ 'ਚ ਚੱਲ ਰਹੇ ਸੀ। ਦਲਵੀਰ ਨਾਲ ਮੇਰੀ ਨੇੜਤਾ ਦੀ ਹੁਣ ਇੱਕ ਆਦਤ ਬਣ ਗਈ ਸੀ। ਮੈਂ ਦਿਨ 'ਚ ਕਾਲਜ ਜਾਂਦੀ ਤੇ ਮਨ ਕਿਤੇ ਹੋਰ ਹੀ ਰਹਿੰਦਾ। ਕਲਾਸ 'ਚ ਬੈਠੀ ਹੋਈ ਮੈਂ ਦਲਵੀਰ ਦੇ ਮੈਸੇਜ ਪੜ੍ਹਦੀ, ਉਹਦੀਆਂ ਗੱਲਾਂ 'ਚ ਖੋ ਜਾਂਦੀ। ਉਹ ਹਰ ਰੋਜ਼ ਕੁਝ ਨਾ ਕੁਝ ਏਦਾਂ ਕਹਿੰਦਾ ਜੋ ਮੇਰੇ ਦਿਲ ਨੂੰ ਛੂਹੀ ਜਾਂਦਾ। ਇੱਕ ਦਿਨ ਉਸਨੇ ਮੈਨੂੰ ਫਿਰ ਘਰ ਬੁਲਾਇਆ। ਮੈਂ ਗਈ। ਉਹਦੇ ਰੂਮ ਵਿੱਚ ਹੌਲੀ ਜਿਹੀ ਮੱਠੀ ਰੌਸ਼ਨੀ ਹੋਈ ਸੀ। ਉੱਥੇ ਇੱਕ ਅਜੀਬ ਜਿਹਾ ਸੰਨਾਟਾ ਸੀ। ਫਿਰ ਉਹ ਮੇਰੇ ਕੋਲ ਆਇਆ। ਮੈਂ ਕੁਝ ਵੀ ਨਾ ਕਿਹਾ, ਸਿਰਫ਼ ਆਪਣੇ ਆਪ ਨੂੰ ਉਹਦੇ ਹੋਰ ਨੇੜੇ ਜਾਣ ਦਿੱਤਾ। ਉਹ ਪਲ ਕੁਝ ਅਜਿਹਾ ਸੀ ਜੋ ਮੈਨੂੰ ਹਰ ਵਾਰੀ ਹੋਰ ਅੰਦਰ ਲੈ ਜਾਂਦਾ। ਮੈਂ ਅੱਖਾਂ ਬੰਦ ਕਰ ਲਈਆਂ, ਉਹਦੀ ਛੂਹ ਮਹਿਸੂਸ ਕਰ ਰਹੀ ਸੀ। ਮੇਰੇ ਮਨ 'ਚੋਂ ਇੱਕ ਸਵਾਲ ਉੱਠਿਆ, ਕੀ ਇਹ ਉਹੀ ਅਹਿਸਾਸ ਹੈ ਜੋ ਮਾਂ ਤੇ ਦਾਦਾ ਨੂੰ ਕੋਲ ਲੈ ਕੇ ਜਾਂਦਾ ਸੀ? ਪਰ ਮੈਂ ਉਹ ਸਵਾਲ ਦਬਾ ਦਿੱਤਾ। ਉਸ ਦਿਨ ਤੋਂ ਬਾਅਦ ਮੈਂ ਹੋਰ ਵੀ ਡੁੱਬ ਗਈ। ਦਲਵੀਰ ਮੇਰੇ ਲਈ ਸਭ ਕੁਝ ਬਣ ਗਿਆ ਸੀ। ਮੈਂ ਰਾਤ ਦੇਰ ਤੱਕ ਉਹਦੇ ਨਾਲ ਬਾਹਰ ਹੀ ਰਹਿੰਦੀ। ਘਰ ਆਉਣ ਦਾ ਮਨ ਨਹੀਂ ਕਰਦਾ ਸੀ। ਘਰ ਦਾ ਮਾਹੌਲ ਹੁਣ ਪਹਿਲਾਂ ਨਾਲੋਂ ਹੋਰ ਵੀ ਅਜੀਬ ਹੋ ਗਿਆ ਸੀ।
ਮਾਂ ਤੇ ਦਾਦਾ ਹੁਣ ਮੇਰੇ ਸਾਹਮਣੇ ਵੀ ਘੱਟ ਸਾਵਧਾਨ ਰਹਿੰਦੇ ਸਨ। ਮੇਰੇ ਮਨ ਵਿੱਚ ਗੁੱਸਾ ਵੀ ਸੀ, ਪਰ ਨਾਲ-ਨਾਲ ਇੱਕ ਅਜੀਬ ਜਿਹਾ ਖਿਚਾਅ ਵੀ ਸੀ। ਮੈਂ ਸੋਚਦੀ ਸੀ ਕਿ ਹੁਣ ਉਹਨਾਂ ਨੂੰ ਕੋਈ ਡਰ ਨਹੀਂ, ਉਹ ਸੋਚਦੇ ਨੇ ਕਿ ਮੈਨੂੰ ਤਾਂ ਕੁਝ ਪਤਾ ਨਹੀਂ। ਪਰ ਫਿਰ ਮੇਰਾ ਤਾਂ ਦਿਮਾਗ ਦਲਵੀਰ ਵੱਲ ਚਲਾ ਜਾਂਦਾ, ਉਹਦੀਆਂ ਗੱਲਾਂ, ਉਹਦੀ ਛੂਹ ਤੇ ਉਹ ਪਲ ਜੋ ਮੈਨੂੰ ਹਰ ਵਾਰੀ ਹੋਰ ਅੰਦਰ ਲੈ ਜਾਂਦੇ। ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਜੇ ਮਾਂ ਤੇ ਦਾਦਾ ਇਹ ਕਰ ਸਕਦੇ ਨੇ ਤਾਂ ਮੇਰੇ ਲਈ ਵੀ ਇਹ ਗਲਤ ਨਹੀਂ। ਪਰ ਮੇਰੇ ਦਿਲ ਦਾ ਇੱਕ ਕੋਨਾ ਚੀਕ ਰਿਹਾ ਸੀ ਕਿ ਮੈਂ ਗਲਤ ਰਾਹ 'ਚ ਪੈ ਗਈ ਹਾਂ। ਫਿਰ ਇੱਕ ਰਾਤ ਮੇਰੇ ਸਾਰੇ ਦੋਸਤਾਂ ਦੀ ਪਾਰਟੀ ਸੀ ਤੇ ਮੈਂ ਵੀ ਪਾਰਟੀ 'ਤੇ ਗਈ ਸੀ ਤੇ ਦਲਵੀਰ ਵੀ ਉੱਥੇ ਸੀ। ਉੱਥੋਂ ਦਾ ਮਾਹੌਲ ਨੇ ਤਾਂ ਮੈਨੂੰ ਹੋਰ ਵੀ ਉਲਝਣ ਵਿੱਚ ਪਾ ਦਿੱਤਾ ਸੀ। ਜਦ ਮੈਂ ਘਰ ਆਈ ਤਾਂ ਵੇਖਿਆ ਮਾਂ ਦਾ ਰੂਮ ਬੰਦ ਸੀ ਤੇ ਦਾਦਾ ਆਪਣੇ ਕਮਰੇ 'ਚ ਨਹੀਂ ਸੀ। ਮੈਂ ਹੌਲੀ-ਹੌਲੀ ਮਾਂ ਦੇ ਰੂਮ ਵੱਲ ਗਈ। ਹੇਠਾਂ ਹੌਲੀ ਰੌਸ਼ਨੀ ਆ ਰਹੀ ਸੀ। ਮੈਂ ਆਪਣੇ ਕੰਨ ਦਰਵਾਜ਼ੇ ਨਾਲ ਲਾ ਲਏ। ਅੰਦਰੋਂ ਮਾਂ ਦੀ ਆਵਾਜ਼ ਆਈ, "ਬਲਵੰਤ ਜੀ, ਅੱਜ ਥੋੜ੍ਹਾ ਜਲਦੀ ਕਰਿਓ, ਜ਼ਿਆਦਾ ਟਾਈਮ ਨਾ ਲਾਇਓ, ਰੁਪਿੰਦਰ ਕਦੋਂ ਵੀ ਆ ਸਕਦੀ ਆ।" ਤਾਂ ਦਾਦਾ ਹੱਸ ਕੇ ਕਹਿੰਦੇ, "ਸੁਖਵਿੰਦਰ, ਉਹ ਆਪਣੀ ਦੁਨੀਆ ਵਿੱਚ ਉਲਝੀ ਪਈ ਆ, ਉਹਨੂੰ ਕੀ ਪਤਾ।" ਪਰ ਫਿਰ ਚੁੱਪੀ ਛਾ ਗਈ। ਮੈਂ ਸਮਝ ਗਈ ਸੀ ਕਿ ਉਹ ਫਿਰ ਉਹੀ ਦੁਨੀਆ 'ਚੋਂ ਖੋ ਗਏ। ਮੈਂ ਆਪਣੇ ਕਮਰੇ 'ਚੋਂ ਆ ਕੇ ਲੇਟ ਗਈ। ਮੇਰੇ ਮਨ 'ਚੋਂ ਇੱਕ ਤੂਫਾਨ ਉੱਠ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਹੁਣ ਮੈਂ ਕੀ ਕਰਾਂ, ਇਹ ਸਭ ਕੁਝ ਮੇਰੇ ਸਾਹਮਣੇ ਵੀ ਖੁੱਲ੍ਹ ਕੇ ਹੋਵੇਗਾ। ਤੇ ਫਿਰ ਦਲਵੀਰ ਦਾ ਮੈਨੂੰ ਮੈਸੇਜ ਆਇਆ। ਉਹ ਲਿਖ ਰਿਹਾ ਸੀ ਕਿ ਰੁਪਿੰਦਰ, ਅੱਜ ਰਾਤ ਨੂੰ ਤੂੰ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ, ਕਾਸ਼ ਤੂੰ ਮੇਰੇ ਕੋਲ ਰੁਕ ਜਾਂਦੀ। ਮੈਂ ਵੀ ਅੱਗੋਂ ਕਿਹਾ ਕਿ ਕਾਸ਼। ਮੇਰਾ ਵੀ ਰੁਕਣ ਦਾ ਦਿਲ ਕਰਦਾ ਸੀ, ਪਰ ਮੈਂ ਰੁਕ ਨਾ ਸਕੀ। ਉਹ ਰਾਤ ਮੈਨੂੰ ਲੱਗਿਆ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਬਦਲ ਗਈ ਹਾਂ। ਦਲਵੀਰ ਨਾਲ ਆਪਣੀ ਦੁਨੀਆ 'ਚੋਂ ਖੋ ਗਈ ਸੀ ਤੇ ਦਾਦਾ ਤੇ ਮਾਂ ਆਪਣੀ ਦੁਨੀਆ ਵਿੱਚ ਲੱਗੇ ਹੋਏ ਸੀ। ਪਰ ਇੱਕ ਦਿਨ ਸਭ ਕੁਝ ਬਦਲ ਗਿਆ। ਇੱਕ ਸ਼ਾਮ ਜਦ ਮੈਂ ਕਾਲਜ ਤੋਂ ਘਰ ਆਈ ਤਾਂ ਘਰ ਦਾ ਮਾਹੌਲ ਕੁਝ ਵੱਖਰਾ ਸੀ। ਦਰਵਾਜ਼ੇ ਕੋਲ ਇੱਕ ਜੋੜੀ ਜੁੱਤੀਆਂ ਦੀ ਪਈ ਹੋਈ ਸੀ, ਜੋ ਮੈਨੂੰ ਜਾਣ ਪਹਿਚਾਣ ਦੀਆਂ ਲੱਗ ਰਹੀ ਸੀ। ਮੈਂ ਅੰਦਰ ਗਈ ਤਾਂ ਹਾਲ ਵਿੱਚ ਗੁਰਪ੍ਰੀਤ ਬੈਠਾ ਸੀ। ਉਹਦਾ ਚਿਹਰਾ ਸਖ਼ਤ ਸੀ। ਮਾਂ ਤੇ ਦਾਦਾ ਵੀ ਉੱਥੇ ਸੀ, ਪਰ ਉਹਦੀਆਂ ਨਜ਼ਰਾਂ ਥੱਲੇ ਸਨ। ਮੈਂ ਵੇਖਿਆ, ਮੈਂ ਆਖਿਆ, "ਵੀਰ ਜੀ, ਤੁਸੀਂ ਕਦ ਆਏ?" ਗੁਰਪ੍ਰੀਤ ਨੇ ਮੇਰੇ ਵੱਲ ਵੇਖਿਆ ਤੇ ਹੌਲੀ ਜਿਹਾ ਕਿਹਾ, "ਰੁਪਿੰਦਰ, ਤੂੰ ਉੱਪਰ ਚਲੀ ਜਾ, ਮੈਨੂੰ ਮਾਂ ਤੇ ਦਾਦੇ ਦੇ ਨਾਲ ਕੁਝ ਗੱਲ ਕਰਨੀ ਹੈ।" ਮੈਂ ਥੋੜ੍ਹਾ ਅਜੀਬ ਜਿਹਾ ਲੱਗਿਆ। ਮੈਂ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਉੱਪਰ ਤੋਂ ਮੈਨੂੰ ਉਹਦੀਆਂ ਆਵਾਜ਼ਾਂ ਆ ਰਹੀਆਂ ਸਨ। ਗੁਰਪ੍ਰੀਤ ਦੀ ਆਵਾਜ਼ ਉੱਚੀ ਹੋ ਰਹੀ ਸੀ ਤੇ ਮਾਂ ਦੀ ਆਵਾਜ਼ ਕੰਬ ਰਹੀ ਸੀ। ਮੈਂ ਚੁੱਪ ਕਰਕੇ ਪੌੜੀਆਂ ਦੇ ਕੋਲ ਖੜ੍ਹ ਕੇ ਸੁਣਨ ਲੱਗੀ। ਗੁਰਪ੍ਰੀਤ ਚੀਕ ਰਿਹਾ ਸੀ ਕਿ ਇਹ ਕੀ ਚੱਲ ਰਿਹਾ ਇੱਥੇ? ਮੈਂ ਤਾਂ ਸੋਚਿਆ ਸੀ ਕਿ ਮੈਂ ਆਪਣੇ ਪਰਿਵਾਰ ਲਈ ਬਾਹਰ ਮਿਹਨਤ ਕਰ ਰਿਹਾ, ਤੇ ਇੱਥੇ ਤਾਂ ਸਭ ਕੁਝ ਉਲਟ ਹੋ ਰਿਹਾ। ਉਹਦੀ ਆਵਾਜ਼ 'ਚ ਗੁੱਸਾ ਸੀ, ਪਰ ਨਾਲ ਹੀ ਦਰਦ ਵੀ ਸੀ। ਮੈਂ ਹੇਠਾਂ ਝਾਤੀ ਮਾਰੀ। ਗੁਰਪ੍ਰੀਤ ਆਪਣੇ ਫੋਨ 'ਚ ਕੁਝ ਵਿਖਾ ਰਿਹਾ ਸੀ। ਮਾਂ ਤੇ ਦਾਦਾ ਸੋਫੇ 'ਤੇ ਬੈਠੇ ਹੋਏ ਸੀ। ਉਹਨਾਂ ਦੇ ਚਿਹਰੇ ਸਫੇਦ ਪਏ ਹੋਏ ਸੀ। ਗੁਰਪ੍ਰੀਤ ਨੇ ਫੋਨ ਮਾਂ ਵੱਲ ਵਧਾਇਆ ਤੇ ਕਿਹਾ, "ਇਹ ਵੇਖੋ, ਮੈਂ ਤਾਂ ਘਰ 'ਚ ਸੁਰੱਖਿਆ ਵਾਸਤੇ ਕੈਮਰੇ ਲਗਵਾਏ ਸੀ।
ਪਰ ਇਹ ਕੀ ਹੋ ਰਿਹਾ? ਰਾਤ ਨੂੰ ਕਮਰੇ 'ਚ ਤੇ ਦਿਨ ਨੂੰ ਹਾਲ 'ਚ, ਤੁਹਾਨੂੰ ਸ਼ਰਮ ਨਹੀਂ ਆਉਂਦੀ?" ਮਾਂ ਨੇ ਫੋਨ ਵੱਲ ਵੇਖਿਆ ਤੇ ਆਪਣੇ ਹੱਥਾਂ ਨਾਲ ਮੂੰਹ ਢੱਕ ਲਿਆ। ਉਹਦੀਆਂ ਅੱਖਾਂ 'ਚੋਂ ਹੰਝੂ ਵਗ ਪਏ। ਦਾਦਾ ਦਾ ਸਿਰ ਥੱਲੇ ਹੋ ਗਿਆ, ਉਹਦੀਆਂ ਵੀ ਉਂਗਲਾਂ ਕੰਬ ਰਹੀਆਂ। ਗੁਰਪ੍ਰੀਤ ਬਹੁਤ ਉਹਨਾਂ ਨੂੰ ਬੁਰਾ ਭਲਾ ਬੋਲ ਕੇ ਗਿਆ ਤੇ ਕਹਿੰਦਾ, "ਮੈਂ ਤੁਹਾਡੇ ਤੇ ਕੇਸ ਕਰੂੰਗਾ, ਮੈਂ ਤੁਹਾਨੂੰ ਘਰ ਵਿੱਚ ਨਹੀਂ ਰੱਖਣਾ।" ਤੇ ਜੱਜ ਨੇ ਦੋਵਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ। ਦਾਦਾ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਤੇ ਮਾਂ ਨੂੰ 1 ਸਾਲ ਦੀ ਸਜ਼ਾ। ਜੱਜ ਨੇ ਕਿਹਾ ਕਿ ਇਹ ਸਿਰਫ਼ ਨੈਤਿਕ ਗਲਤੀ ਨਹੀਂ, ਇਹ ਕਾਨੂੰਨ ਦੀ ਉਲੰਘਣਾ ਹੈ। ਸਮਾਜ ਵਿੱਚ ਐਸੇ ਰਿਸ਼ਤੇ ਕਦੇ ਵੀ ਬਰਦਾਸ਼ਤ ਨਹੀਂ ਕੀਤੇ ਜਾ ਸਕਦੇ। ਜਦ ਮਾਂ ਤੇ ਦਾਦਾ ਜੇਲ੍ਹ ਚਲੇ ਗਏ ਤਾਂ ਘਰ ਵਿੱਚ ਇੱਕ ਸੁੰਨਾਪਣ ਜਿਹਾ ਛਾ ਗਿਆ ਸੀ। ਗੁਰਪ੍ਰੀਤ ਮੇਰੇ ਕੋਲ ਆ ਕੇ ਬੈਠ ਗਿਆ ਤੇ ਕਹਿਣ ਲੱਗਾ, "ਰੁਪਿੰਦਰ, ਮੈਨੂੰ ਪਤਾ ਕਿ ਤੂੰ ਵੀ ਕਾਫ਼ੀ ਕੁਝ ਵੇਖ ਚੁੱਕੀ ਐਂ, ਤੂੰ ਵੀ ਥੋੜ੍ਹੀ ਭਟਕ ਗਈ ਹੋਵੇਂਗੀ। ਮੈਨੂੰ ਪਤਾ ਕਿ ਤੂੰ ਵੀ ਜਵਾਨ ਐਂ ਤੇ ਇਹ ਸਭ ਕੁਝ ਘਰ ਵਿੱਚ ਵੇਖ ਕੇ ਤੇਰੇ ਤੇ ਵੀ ਬੁਰਾ ਅਸਰ ਪੈਂਦਾ ਹੋਵੇਗਾ, ਪਰ ਹਾਲੇ ਵੀ ਤੇਰੇ ਵਕਤ ਹੱਥ ਵਿੱਚ ਹੈ। ਮੈਂ ਰੋਂਦੀ ਹੋਈ ਨੇ ਕਿਹਾ, "ਵੀਰ ਜੀ, ਮੈਂ ਵੀ ਗਲਤ ਰਸਤੇ 'ਚੋਂ ਪੈ ਗਈ ਸੀ, ਮੈਨੂੰ ਮਾਫ਼ ਕਰ ਦਿਓ।" ਗੁਰਪ੍ਰੀਤ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, "ਰੁਪਿੰਦਰ, ਮੈਂ ਤੇਰਾ ਵੱਡਾ ਭਰਾ ਹਾਂ, ਤੇਰੇ ਨਾਲ ਹਮੇਸ਼ਾ ਖੜ੍ਹਾ ਰਹਾਂਗਾ, ਪਰ ਸਾਨੂੰ ਇਹ ਸਮਝਣਾ ਨਹੀਂ ਚਾਹੀਦਾ ਕਿ ਗਲਤ ਰਸਤੇ ਸਾਡੀ ਜ਼ਿੰਦਗੀ ਨੂੰ ਸਿਰਫ਼ ਬਰਬਾਦੀ ਵੱਲ ਲੈ ਕੇ ਜਾਂਦੇ ਨੇ।" ਉਸ ਤੋਂ ਬਾਅਦ ਗੁਰਪ੍ਰੀਤ ਨੇ ਮੇਰੀ ਪੜ੍ਹਾਈ ਦੇ ਵੱਲ ਧਿਆਨ ਲਗਵਾਇਆ। ਮੈਂ ਦਿਲਵੀਰ ਨਾਲ ਸਾਰੇ ਸੰਬੰਧ ਖਤਮ ਕਰ ਲਏ ਸੀ। ਹੌਲੀ ਹੌਲੀ ਮੈਂ ਭੁੱਲਣ ਦੀ ਕੋਸ਼ਿਸ਼ ਕਰਨ ਲੱਗ ਪਈ, ਪਰ ਜੋ ਕੁਝ ਹੋਇਆ ਸੀ ਉਹ ਮੇਰੇ ਦਿਲ ਵਿੱਚ ਸੀ ਤੇ ਉਸ ਨੂੰ ਭੁੱਲਣਾ ਬਹੁਤ ਹੀ ਜ਼ਿਆਦਾ ਔਖਾ ਸੀ। ਮੈਂ ਹੌਲੀ ਹੌਲੀ ਆਪਣੀ ਜ਼ਿੰਦਗੀ ਨੂੰ ਦੁਬਾਰਾ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਪਈ, ਪਰ ਜੋ ਕੁਝ ਵੀ ਹੋਇਆ ਸੀ ਮੇਰੇ ਦਿਲ 'ਚੋਂ ਕਦੇ ਵੀ ਨਹੀਂ ਨਿਕਲਿਆ। ਦੋਸਤੋ, ਇਹ ਕਹਾਣੀ ਮੇਰੇ ਪਰਿਵਾਰ ਦੀ ਸੀ। ਇਸ ਵਿੱਚ ਗਲਤੀਆਂ ਵੀ ਸਨ ਤੇ ਦਰਦ ਵੀ ਸੀ ਤੇ ਇੱਕ ਸਿੱਖਿਆ ਵੀ ਸੀ। ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਜੇ ਸਾਡੇ ਆਲੇ ਦੁਆਲੇ ਕੋਈ ਵਿਅਕਤੀ ਗਲਤ ਰਸਤੇ ਤੇ ਪੈ ਰਿਹਾ ਹੋਵੇ ਤਾਂ ਉਸ ਨੂੰ ਸਜ਼ਾ ਦੇਣ ਤੋਂ ਪਹਿਲਾਂ ਉਸ ਨੂੰ ਸਮਝਾਉਣਾ ਚਾਹੀਦਾ ਤੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ। ਪਿਆਰ ਤੇ ਨੇੜਤਾ ਦੀ ਲੋੜ ਹਰ ਕਿਸੇ ਨੂੰ ਹੁੰਦੀ ਹੈ, ਪਰ ਉਸ ਲੋੜ ਨੂੰ ਸਹੀ ਰਸਤੇ ਤੇ ਲੈ ਕੇ ਹੀ ਜਾਣਾ ਚਾਹੀਦਾ ਸਾਡੀ ਜ਼ਿੰਮੇਵਾਰੀ ਹੁੰਦੀ ਆ। ਜੇ ਅਸੀਂ ਕਿਸੇ ਨੂੰ ਸਹੀ ਸਮੇਂ ਤੇ ਰੋਕ ਲਾਵਾਂਗੇ ਤਾਂ ਸ਼ਾਇਦ ਇੱਕ ਪਰਿਵਾਰ ਟੁੱਟਣ ਤੋਂ ਬਚ ਵੀ ਸਕਦਾ। ਇਹ ਕਹਾਣੀ ਸਾਨੂੰ ਇਹ ਵੀ ਦੱਸਦੀ ਆ ਕਿ ਗਲਤੀਆਂ ਤਾਂ ਇਨਸਾਨ ਤੋਂ ਹੁੰਦੀਆਂ ਨੇ, ਪਰ ਉਹਨਾਂ ਗਲਤੀਆਂ ਨੂੰ ਠੀਕ ਕਰਨ ਦਾ ਮੌਕਾ ਵੀ ਸਾਨੂੰ ਹੀ ਦੇਣਾ ਚਾਹੀਦਾ ਹੈ। ਤਾਂ ਜੋ ਦੋਸਤ, ਤੁਸੀਂ ਵੀ ਕਿਸੇ ਨਜ਼ਦੀਕੀ ਨੂੰ ਕਿਸੇ ਅਜਿਹੇ ਮੋੜ ਤੇ ਵੇਖੋ ਤਾਂ ਗੁੱਸੇ ਨਾਲ ਨਹੀਂ, ਬਲਕਿ ਸਮਝਾਉਣ ਨਾਲ ਉਹਦੀ ਜ਼ਿੰਦਗੀ ਵੀ ਬਚ ਸਕਦੀ ਹੈ। ਹਾਂਜੀ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।